ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵੇਰ ਦੀ ਸਤਿ ਸ਼੍ਰੀ ਅਕਾਲ। ਰਾਤ ਬਹੁਤ ਲੇਟ ਹੋ ਗਏ ਸੀ ਆਪਾਂ ਇੰਦੌਰ ਪਹੁੰਚਦੇ ਪਹੁੰਚਦੇ, ਅਤੇ ਰੂਮ ਦੇ ਵਿੱਚ ਇਹ ਆਪਾਂ ਨੂੰ ਰੂਮ ਮਿਲ ਗਿਆ ਸੀ ਹੈਗਾ। ਰੂਮ ਦਾ ਟੂਰ ਦੇ ਦਈਏ ਆਪਾਂ ਤੁਹਾਨੂੰ। ਰੂਮ ਬਹੁਤ ਵਧੀਆ ਮਿਲਿਆ ਸੀ, ਸਾਫ ਸੁਥਰਾ ਹੈ, ਬਹੁਤ ਵਧੀਆ, ਅਤੇ ਹੋਟਲ ਦੇ ਵਿੱਚ ਲੈ ਲਿਆ ਸੀ ਇਹ ਆਪਾਂ ਨੇ। ਇਹ ਵਾਸ਼ਰੂਮ ਵਗੈਰਾ ਇਸ ਦਾ, ਠੀਕ ਹੈ। ਟੀ ਵੀ ਵਗੈਰਾ ਤਾਂ ਚੱਲਦਾ ਤਾਂ ਹੈ ਨਹੀਂ ਸੀ, ਪਰ ਠੀਕ ਹੈ, ਲੋੜ ਵੀ ਨਹੀਂ ਤੀ ਕਿਉਂਕਿ ਇਹ 'ਚ ਵਧੀਆ ਫੈਸਿਲਿਟੀ ਵਗੈਰਾ ਹੈ। ਇਹਦਾ ਨਾਮ ਹੈ ਜਿਹੜਾ ਹੈਗਾ ਹੋਟਲ ਦਾ ਵਾਟਰ ਲਿਲੀ, ਠੀਕ ਹੈ, ਨਾਮ ਹੈ। ਅਤੇ ਸਵੇਰ ਦੇ ਨੇ ਜਿਹੜੇ ਹੁਣ ਛੇ ਵੱਜ ਚੁੱਕੇ ਨੇ। ਹੁਣ ਆਪਾਂ ਇੱਥੋਂ ਤੁਰਨ ਦੀ ਤਿਆਰੀ ਕਰਦੇ ਹਾਂ। ਬਹੁਤ ਪਿਆਰਾ ਵਿਊ ਆ ਰਿਹਾ, ਠੀਕ ਹੈ। ਅਤੇ ਇੱਥੋਂ ਆਪਾਂ ਇੱਕ ਬਾਹਰ ਦਾ ਵਿਊ ਵੀ ਆਉਂਦਾ ਇਹਦੇ 'ਚ, ਆਪਾਂ ਉਹ ਵੀ ਤੁਹਾਨੂੰ ਦਿਖਾਉਣ ਦੀ ਕੋ ਅੰਦਰਲਾ ਵਿਊ ਇਹ ਆ ਰਿਹਾ, ਬਾਹਰ ਆ ਰਿਹਾ, ਬਹੁਤ ਸੋਹਣਾ ਵਿਊ ਆ ਰਿਹਾ, ਠੀਕ ਹੈ, ਠੀਕ ਹੈ। ਅਤੇ ਹੁਣ ਆਪਾਂ ਇੱਥੋਂ ਤੁਰਨ ਦੀ ਤਿਆਰੀ ਕਰਦੇ ਹਾਂ ਬਸ ਜਲਦੀ ਜਲਦੀ, ਕਿਉਂਕਿ ਇੱਥੋਂ ਅੱਗੇ ਫੇਰ ਘੱਟੋ ਘੱਟ ਦਸ ਘੰਟੇ ਦਾ ਰਸਤਾ ਹੈ। ਇੰਦੌਰ ਆਪਾਂ ਰਾਤ ਪਹੁੰਚ ਗਏ ਸੀ, ਠੀਕ ਹੈ, ਪਹੁੰਚੇ ਕਾਫੀ ਲੇਟ ਪਰ ਪਹੁੰਚ ਗਏ ਸੀ, ਠੀਕ ਹੈ। ਅਤੇ ਬਾਕੀ ਆਪਾਂ ਅੱਗੇ ਤੁਰਦੇ ਹਾਂ। ਹੁਣ ਅੱਜ ਹੈ ਜਿਹੜਾ ਆਪਾਂ ਹਜ਼ੂਰ ਸਾਹਿਬ, ਨੰਦੇੜ ਸਾਹਿਬ ਅੱਜ ਆਪਾਂ ਪਹੁੰਚਦੇ ਹਾਂ, ਅਤੇ ਅਗਲੇ ਸਫ਼ਰ ਦੇ ਸਾਥ ਦਿਓ। ਅਤੇ ਅੱਜ ਕੱਲ੍ਹ ਦੀ ਤਰ੍ਹਾਂ ਹੀ ਰੋਮਾਂਚਕ ਰਹੂਗਾ ਬਹੁਤ ਮੌਸਮ ਆਪਣਾ ਪ੍ਰੋਗਰਾਮ ਹੈ ਜਿਹੜਾ, ਕਿਉਂਕਿ ਅੱਜ ਵੀ ਆਪਾਂ ਲਵੇ ਕੋਈ ਬੁਕਿੰਗ ਵਗੈਰਾ ਕੋਈ ਨਹੀਂ ਹੈ। ਅਤੇ ਅੱਜ ਆਪਾਂ ਹਜ਼ੂਰ ਸਾਹਿਬ ਪਹੁੰਚਦੇ ਹਾਂ, ਉੱਥੇ ਜਾ ਕੇ ਸ ਨਤਮਸਤਕ ਹੁੰਦੇ ਹਾਂ, ਵਾਹਿਗੁਰੂ ਨੂੰ ਕਿਰਪਾ ਅਰਦਾਸਾਂ ਕਰਦੇ ਹਾਂ। ਆਓ ਆਪਾਂ ਚੱਲ ਕੇ ਹੁਣ ਅਰਦਾਸ ਲਈ ਅਨੰਦਪੁਰ ਹਜ਼ੂਰ ਸਾਹਿਬ ਨੂੰ ਚੱਲੀਏ। ਧੰਨਵਾਦ ਜੀ। ਇਹ ਹੋਟਲ ਦਾ ਨਿਚਲਾ ਲਿਵਿੰਗ ਰੂਮ ਹੈ, ਜਿੱਥੇ ਬੈਠ ਕੇ ਆਪਾਂ ਹੂੰ ਬਹੁਤ ਵਧੀਆ ਰੂਮ ਦਾ ਐਟਮੋਸਫੀਅਰ ਬਹੁਤ ਸੋਹਣਾ, ਠੀਕ ਹੈ। ਮੈਨੂੰ ਲੱਗਦਾ ਵੈਡਿੰਗ ਲਈ ਵੀ ਹੈ ਇੱਥੇ, ਬਹੁਤ ਵਧੀਆ ਪ੍ਰਬੰਧ ਹੈ।
ਅੱਜ ਰਾਤ ਅੱਜ ਆਪਾਂ ਇੱਥੇ ਫਿਰ ਰੂਮ ਦੇ ਵਿੱਚ ਪਹੁੰਚ ਗਏ ਸੀ। ਵਾਟਰ ਲਿਲੀ ਨਾਮ ਹੈ ਹੋਟਲ ਦਾ, ਠੀਕ ਹੈ। ਅਤੇ ਇੱਥੇ ਆ ਕੇ ਆਪਾਂ ਨੇ ਰਾਤ ਸਟੇਅ ਕਰਿਆ ਸੀ ਫਿਰ, ਠੀਕ ਹੈ। ਇਹ ਆਪਾਂ ਨੂੰ ਪੱਚੀ ਸੌ ਰੁਪਈਏ 'ਚ ਪੈ ਗਿਆ ਰੂਮ। ਅਤੇ ਬਾਕੀ ਹੁਣ ਅੱਜ ਅੱਗੇ ਚੱਲਦੇ ਹਾਂ, ਅੱਗੇ ਜਾ ਚੱਲ ਕੇ ਆਪਾਂ ਇੱਥੋਂ ਹੁਣ ਤੁਰਦੇ ਹਾਂ। ਸਵੇਰੇ ਛੇ ਨੇਗੇ ਹੁਣ ਵੱਜ ਚੁੱਕੇ ਨੇ, ਠੀਕ ਹੈ। ਅੱਗੇ ਚੱਲ ਕੇ ਆਪਾਂ ਹੁਣ ਇੱਥੋਂ ਬਾਅਦ ਦੇਖਦੇ ਹਾਂ ਫਿਰ। ਇਹ ਹੋਟਲ ਦਾ ਨਿਚਲਾ ਲਿਵਿੰਗ ਰੂਮ ਹੈ, ਜਿੱਥੇ ਬੈਠ ਕੇ ਆਪਾਂ ਹੂੰ ਬਹੁਤ ਵਧੀਆ ਰੂਮ ਦਾ ਐਟਮੋਸਫੀਅਰ ਬਹੁਤ ਸੋਹਣਾ, ਠੀਕ ਹੈ। ਮੈਨੂੰ ਲੱਗਦਾ ਵੈਡਿੰਗ ਲਈ ਵੀ ਹੈ ਇੱਥੇ, ਬਹੁਤ ਵਧੀਆ ਪ੍ਰਬੰਧ ਹੈ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਦੇ ਅਗਲੇ ਸਫ਼ਰ ਦੇ ਲਈ ਹਜੂਰ ਸਾਹਿਬ ਦੇ ਦਰਸ਼ਨਾਂ ਦੇ ਲਈ ਅੱਗੇ ਤੁਰਨ ਲੱਗੇ ਹਾਂ। ਹੁਣ ਸਵੇਰੇ ਹੈ ਜਿਹੜਾ ਛੇ ਵੱਜ ਗਏ। ਸਤਿ ਸ਼੍ਰੀ ਅਕਾਲ ਕਰੋ ਜੀ ਹਰਜੀਤ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ, ਅੱਜ ਆਪਾਂ ਅੱਗੇ ਚੱਲਦੇ ਹਾਂ ਹੁਣ ਤੇ ਆਪਾਂ ਗੱਡੀ ਦੇ ਵਿੱਚ ਬੈਠ ਗਏ ਤੇ ਥੋੜ੍ਹਾ ਜਿਹਾ ਗਰਮ ਕਰਕੇ ਗੱਡੀ ਨੂੰ ਆਪਾਂ ਤੁਰਨ ਲੱਗਦੇ ਹਾਂ। ਆਪਾਂ ਰਾਤ ਇੱਥੇ ਰੁਕੇ ਹੋਏ ਸੀ ਹੋਟਲ ਲਿਲੀ ਦੇ ਵਿੱਚ, ਵਾਟਰ ਲਿਲੀ, ਠੀਕ ਹੈ। ਹੁਣ ਅੱਗੇ ਚੱਲ ਕੇ ਆਪਾਂ ਇੱਥੋਂ ਕੱਢਦੇ ਹਾਂ ਪਹਿਲਾਂ ਤਾਂ, ਫਿਰ ਦੇਖਦੇ ਹਾਂ ਇੰਦੌਰ ਦੇ ਵਿੱਚੋਂ।